Dainik Savera T V ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਜਿਸ ਤਰ੍ਹਾਂ ਕਿ ਪੂਰੇ ਪੰਜਾਬ ਦੇ ਵਿੱਚ ਬਰਸਾਤਾਂ ਜਿਹੜੀਆਂ ਚੱਲ ਰਹੀਆਂ ਨੇ, ਇਲਾਕਿਆਂ ਦੇ ਵਿੱਚ ਮੀਂਹ ਪੈਣ ਦੇ ਨਾਲ, ਬੱਦਲ ਫਟਣ ਦੇ ਨਾਲ ਪੰਜਾਬ ਦੇ ਵਿੱਚ ਹੜ੍ਹ ਆ ਚੁੱਕੇ ਨੇ। ਤੇ ਉਸੇ ਤਰ੍ਹਾਂ ਜੇ ਆਪਾਂ ਗੱਲ ਕਰੀਏ ਕਪੂਰਥਲੇ ਦੀ, ਕਪੂਰਥਲੇ ਦੇ ਇਸ ਟਾਈਮ ਅਸੀਂ Kapurthala ਦੇ ਉੱਚੇ ਧੋੜੇ ਮੁਹੱਲੇ ਦੇ ਵਿੱਚ ਮੌਜੂਦ ਆ, ਜਿੱਥੇ ਕਿ ਇੱਕ ਬਜ਼ੁਰਗ ਔਰਤ ਜਿਹੜੀ ਆ ਉਹ ਰਹਿ ਰਹੀ ਆ ਤੇ ਬਰਸਾਤ ਕਾਰਨ ਉਹਦੀ ਛੱਤ ਜਿਹੜੀ ਆ ਉਹ ਡਿੱਗ ਚੁੱਕੀ ਹੈ। ਕਿਉਂਕਿ ਜੇ ਗੱਲ ਕਰੀਏ, ਹਮੇਸ਼ਾ ਜਦੋਂ ਬਰਸਾਤਾਂ ਹੁੰਦੀਆਂ ਨੇ ਤੇ ਸਭ ਤੋਂ ਜ਼ਿਆਦਾ ਮਾਰ ਜਾਂ ਤਾਂ ਪਿੰਡਾਂ ਵਾਲਿਆਂ ਨੂੰ ਪੈਂਦੀ ਹੈ ਜਾਂ ਗਰੀਬ ਜਿਹੜੇ ਲੋਕ ਨੇ ਉਹਨਾਂ ਨੂੰ ਪੈਂਦੀ ਹੈ। ਕਿਉਂਕਿ ਮਾਤਾ ਜੀ ਇੱਥੇ ਸ਼ੁਰੂ ਤੋਂ ਰਹਿ ਰਹੇ ਨੇ ਤੇ ਗੱਲਬਾਤ ਕਰਾਂਗੇ ਮਾਤਾ ਜੀ ਨਾਲ। ਪਹਿਲੇ ਮੈਂ ਤਸਵੀਰਾਂ ਮਾਤਾ ਜੀ ਦੇ ਘਰ ਦੀਆਂ ਦਿਖਾਣੀਆਂ ਚਾਹੂੰਗਾ ਕਿ ਇਹ ਮਾਤਾ ਜੀ ਦਾ ਘਰ ਆ ਤੇ ਜਿੱਥੇ ਇਹ ਰਹਿ ਰਹੇ ਨੇ, ਕਿਉਂਕਿ ਕੱਲ ਤੋਂ ਹੀ ਜਿਹੜੀ ਆ ਬਰਸਾਤ ਜਿਹੜੀ ਆ ਲਗਾਤਾਰ ਪੈ ਰਹੀ ਆ। ਹੁਣ ਵੀ ਜੇ ਅਸੀਂ ਇੱਥੇ ਖੜੇ ਆ ਤੇ ਬਰਸਾਤ ਜਿਹੜੀ ਆ ਚੱਲ ਰਹੀ ਆ, ਮੀਂਹ ਪੈ ਰਹੇ ਆ ਤੇ ਕਿਉਂਕਿ ਔਰੰਜ ਅਲਰਟ ਜਿਹੜਾ ਵਾ ਉਹ ਜਾਰੀ ਕੀਤਾ ਗਿਆ। ਤਸਵੀਰਾਂ ਮੈਂ ਦਿਖਾਣੀਆਂ ਚਾਹੂੰਗਾ। ਇਹ ਮਾਤਾ ਜੀ ਨੇ ਜਿਹੜੇ ਕਿ ਕਾਫੀ ਸਮੇਂ ਤੋਂ ਇੱਥੇ ਰਹਿ ਰਹੇ ਨੇ ਤੇ ਦੂਜੇ ਪਾਸੇ ਕੱਲ ਜਦੋਂ ਬਰਸਾਤ ਜਿਹੜੀ ਹੋ ਰਹੀ ਸੀਗੀ ਤੇ ਇੱਕੋ ਦਮ ਇਹਨਾਂ ਦੀ ਛੱਤ ਜਿਹੜੀ ਆ ਉਹ ਥੱਲੇ ਆ ਕੇ ਡਿੱਗ ਗਈ। ਤੇ ਹੁਣ ਵੀ ਹਾਲਾਤ ਜਿਹੜੇ ਆ ਇਸ ਤਰ੍ਹਾਂ ਦੇ ਨੇ ਕਿ ਪਾਣੀ ਜਿਹੜਾ ਵਾ ਡਿੱਗ ਰਿਹਾ ਵਾ ਤੇ ਪਾਣੀ ਹੀ ਪਾਣੀ ਜਿਹੜਾ ਵਾ ਕਮਰਾ ਹੋਇਆ ਹੋਇਆ। ਤੇ ਛੱਤ ਦੇ ਹਾਲਾਤ ਦੇਖ ਸਕਦੇ ਹੋ ਕਿ ਛੱਤ ਜਿਹੜੀ ਆ ਬਿਲਕੁਲ ਥੱਲੇ ਜਿਹੜੀ ਆ ਡਿੱਗ ਚੁੱਕੀ ਆ। ਪਰ ਅ, ਸ਼ੁਕਰ ਹੈ ਰੱਬ ਦਾ ਕਿ ਜਾਨੀ ਨੁਕਸਾਨ ਜਿਹੜਾ ਵਾ ਉਹ ਕੋਈ ਹੋ ਨਹੀਂ ਪਾਇਆ। ਕਿਉਂਕਿ ਮਾਤਾ ਜੀ ਨਾਲ ਗੱਲਬਾਤ ਕਰਾਂਗੇ ਅਸੀਂ ਕਿ ਮਾਤਾ ਜੀ ਕਦੋਂ ਇੱਥੇ ਅਹ, ਜਿਹੜੀ ਛੱਤ ਆ ਕਿੰਨੇ ਕੁ ਵਜੇ ਉਹ ਡਿੱਗੀ ਆ ਤੇ ਕੌਣ-ਕੌਣ ਇੱਥੇ ਮੌਜੂਦ ਸੀ, ਤੇ ਗੱਲਬਾਤ ਕਰਾਂਗੇ। ਮਾਤਾ ਜੀ, ਕੀ ਨਾਂ ਜੀ ਆਪਣਾ?
ਤਾਰੋ।
ਮਾ- ਮਾਤਾ ਜੀ ਇੱਥੇ ਹੀ ਰਹਿ ਰਹੇ ਹੋ ਸ਼ੁਰੂ ਤੋਂ?
ਹਾਂਜੀ ਹਾਂਜੀ, ਇੱਥੇ ਇੱਥੇ ਰਹਿ ਗਏ।
ਤੇ ਮਾਤਾ ਜੀ, ਇਹ ਜਿਹੜੀ ਛੱਤ ਡਿੱਗੀ ਆ, ਕਿੰਨੇ ਕੁ ਵਜੇ ਛੱਤ ਡਿੱਗੀ ਇਹ?
ਇੱਕ ਦੋ ਕੁ ਵਜੇ ਡਿੱਗੀ ਹੋਣੀ ਆ। ਇਹ- ਇੰਨਾ ਕੁ ਹੋਣਾ ਟਾਈਮ।
ਰਾਤ- ਰਾਤੀ ਦੋ- ਦਿਨੇ?
ਦਿਨੇ।
ਹਾਂ।
ਹਾਂਜੀ, ਇ- ਇੱਕ ਦੋ ਵਜੇ ਕੁ ਦੀ ਹੋਣੀ ਹੈ, ਇੰਨਾ ਕੁ ਟਾਈਮ ਹੋਣਾ।
ਤੇ ਤੁਸੀਂ ਇੱਥੇ ਸੀਗੇ ਜਦੋਂ ਛੱਤ ਡਿੱਗੀ ਆ?
ਹਾਂ ਹਾਂ, ਮੈਂ ਇੱਥੇ ਹੀ ਸੀਗੀ।
ਹਾਂ। ਹੂੰ।
ਮੰਮੀ ਆਈ ਸੀ ਕੰਮ ਕਰਕੇ ਤੇ ਮੈਂ ਪਾਣੀ ਪਹਿਲੋਂ ਕੱਢਣ ਲੱਗੀ।
ਹੂੰ।
ਫਿਰ ਮੈਂ ਵਹੁਟੀ ਨੂੰ ਕਿਹਾ ਵੀ ਮੈਨੂੰ ਕਹੇ ਚਾਹ ਬਣਾ ਦੇ ਘੋਟੇ ਦੀ, ਵਹੁਟੀ ਨੂੰ ਕਿਹਾ ਤੇ ਕਹਿੰਦੀ ਮੈਂ ਬਣਾਉਣੀ।
ਹੂੰ।
ਮੈਂ ਆਣ ਕੇ ਅੱਜ ਖੜੀ ਹੋਈ ਆ ਤੇ ਮੁੰਡਾ ਹੀ ਤੇ ਸੁੱਤਾ ਪਿਆ ਸੀ ਤੇ ਮੈਂ ਪਾਣੀ ਕੱਢਣ ਲੱਗੀ ਤੇ ਜਦੋਂ ਦੇਖੀ ਤੇ ਉਹ ਡਿੱਗ ਪਈ।
ਹੂੰ।
ਫਿਰ ਮੈਂ ਦਾਦਾ ਮੁੰਡੇ ਨੂੰ ਚੱਕਿਆ, ਚੱਕ ਕੇ ਤੇ ਇਹ ਆਈਆਂ ਭੱਜੀਆਂ।
ਇੱਥੇ ਕੋਈ ਪਿਆ ਸੀਗਾ ਉਦੋਂ ਜਦੋਂ ਛੱਤ ਡਿੱਗੀ? ਕੌਣ ਪਿਆ ਸੀ?
ਆ ਆ ਮੁੰਡਾ ਪਿਆ ਸੀ, ਪੋਤਾ ਨਿੱਕਾ ਜਿਹਾ ਸੀ।
ਅੱਛਾ, ਪੋਤਾ ਪਿਆ ਸੀਗਾ।
ਹਾਂ, ਹਾਂ, ਪੋਤਾ ਪਿਆ ਸੀ।
ਕੋਈ ਜਾਨੀ ਨੁਕਸਾਨ ਤਾਂ ਨਹੀਂ ਹੋ ਪਾਇਆ?
ਨਹੀਂ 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 ਨਹੀਂ, ਉਹ ਤਾਂ ਚਲੋ ਭਾਂਡਾ ਠੀਕ ਟੁੱਟਾ ਕੋਈ ਨਹੀਂ, ਇੰਨੇ ਕੁ ਦੀ ਤਾਂ ਆਪਾਂ ਨੂੰ ਕੋਈ ਨਾ।
ਹਾਂ। ਚਲੋ ਰੱਬ ਦਾ ਸ਼ੁਕਰ ਹੈ। ਹਾਂ, ਚਲੋ ਰੱਬ ਦਾ ਸ਼ੁਕਰ ਹੈ ਕਿ ਜਾਨੀ ਨੁਕਸਾਨ ਨਹੀਂ ਕੋਈ ਹੋ ਪਾਇਆ।
ਤੇ ਬਸ ਇਹੋ ਹੀ ਆ। ਹਾਂ, ਨਹੀਂ, ਰਾ- ਰਾਤ ਹੁੰਦੇ ਤਾਂ ਭਾਵਾਂ ਹੋ ਹੀ ਜਾਂਦਾ।
ਜਿਸ ਤਰ੍ਹਾਂ ਤੁਸੀਂ ਦੱਸਿਆ ਕਿ ਸਾਡਾ ਛੋਟਾ ਤੁਹਾਡਾ ਛੋਟਾ ਪੋਤਾ ਜਿਹੜਾ ਇੱਥੇ ਬੈਠਿਆ ਹੋਇਆ ਸੀਗਾ, ਜੇ ਰਾਤ ਨੂੰ ਇੱਥੇ ਕੋਈ ਸੁੱਤੇ ਹੁੰਦੇ ਤੁਸੀਂ ਸਾਰੇ ਤੇ ਬਹੁਤ ਵੱਡਾ ਨੁਕਸਾਨ ਹੋ ਸਕਦਾ ਸੀ ਤੁਹਾਡਾ।
ਹਾਂਜੀ ਹਾਂਜੀ ਹਾਂਜੀ। ਮੈਂ ਕੱਲ ਕੰਮ ਤੇ ਗਈ ਤੇ ਮੈਂ ਇਹਨੂੰ ਕਿਹਾ ਸੀ ਤੂੰ ਇੱਧਰ ਨਾ ਆਵੀਂ ਤੇ ਤੂੰ ਬੂਹਾ ਖੋਲ ਕੇ ਦੇਖ ਲਿਆ ਕਰੀਂ ਤੇ ਤੂੰ ਇੱਧਰ ਅੰਦਰ ਨਾ ਆਵੀਂ।
ਤੇ ਮਾਤਾ ਜੀ, ਤੁਹਾਡੇ ਘਰ ਦੇ ਵਿੱਚ ਕੌਣ ਕੌਣ ਹੈ?
ਉਹ ਇਹ ਤੇ ਮੈਂ ਆ ਤੇ ਇੱਕ ਪੋਤਾ ਤੇ ਕਾ ਮੁੰਡਾ ਵਾ ਬਸ।
ਹੂੰ। ਤੇ ਅਹ, ਘਰ ਵਾਲਾ ਤੁਹਾਡਾ ਪੂਰਾ ਹੋ ਗਿਆ।
ਇਹ ਪੂਰਾ ਹੋਇਆ।
ਤੇ ਤੇ ਕੀ ਫਿਰ ਘਰ ਦਾ ਗੁਜ਼ਾਰਾ ਕਿਸ ਤਰ੍ਹਾਂ ਤੁਸੀਂ ਕਰਦੇ ਹੋ, ਕਿਸ ਤਰ੍ਹਾਂ ਚੱਲਦਾ ਹੈ ਘਰ ਦਾ ਗੁਜ਼ਾਰਾ?
ਏਦਾਂ ਹੀ ਕਰਦੇ ਆ, ਆਪਦੀ ਰੋਟੀ ਏਦਾਂ ਕਮਾ ਕੇ ਭਾਂਡੇ ਭੁੰਡੇ ਲੋਕਾਂ ਦੇ ਮਾਂਜ ਕੇ ਤੇ ਆਉਂਦੇ ਆ।
ਹੂੰ।
ਇੰਨਾ ਕੁ ਕਰ ਲੈਂਦੇ ਰੋਟੀ ਪਾਣੀ ਦਾ। ਹੁਣ ਕੀ ਕਰੀਏ ਵੀ, ਰੋਟੀ ਤਾਂ ਖਾਣੀ ਕਿ ਨਹੀਂ?
ਇਹ ਛੱਤਾਂ ਕਾਫੀ ਪੁਰਾਣੀਆਂ ਨੇ।
ਹਾਂ ਹਾਂ, ਪੁਰਾਣੀਆਂ ਸੀ।
ਤੇ- ਤੇ ਛੱਤਾਂ ਤੁਸੀਂ ਬਦਲਵਾਈਆਂ ਨਹੀਂ ਕਿ ਪੈਸੇ ਦੀ ਵਜ੍ਹਾ ਦੇ ਨਾਲ ਕਿ ਕਿ-
ਪਹਿਲਾਂ ਦੇ ਉਹ ਛੱਤੀਆਂ ਉਦੋਂ ਛੱਤੇ ਹੋਏ, ਉਦੋਂ ਦੇ ਠੀਕ ਸੀਗੇ ਤੇ ਹੁਣ ਆਣ ਕੇ ਅੱਗ ਲੱਗ ਗਈ ਇਹਨੂੰ, ਏਦਾਂ ਹੋ ਗਿਆ ਵਾ।
ਤੁਸੀਂ ਦੇਖਿਆ ਕਿ ਮਾਤਾ ਜੀ ਜਿਹੜੇ ਬਜ਼ੁਰਗ ਨੇ, ਜਿਹੜੇ ਕਿ ਪੈਂਹਠ ਤੋਂ ਸੱਤਰ ਸਾਲ ਦੀ ਉਮਰ ਹੈ, ਤੇ ਇਹਨਾਂ ਨੇ ਇਹੀ ਦੱਸਿਆ ਕਿ ਕਾਫੀ ਸਮੇਂ ਤੋਂ ਇੱਥੇ ਅਸੀਂ ਰਹਿ ਰਹੇ ਹਾਂ ਤੇ ਕੱਲ ਦੁਪਹਿਰ ਨੂੰ ਜਿਹੜਾ ਵਾ ਉਹ ਇੱਥੇ ਉਹਨਾਂ ਦਾ ਪੋਤਾ ਜਿਹੜਾ ਉਹ ਪਿਆ ਹੋਇਆ ਸੀਗਾ ਤੇ ਜਦੋਂ ਅ, ਛੱਤ ਡਿੱਗੀ ਤੇ ਇੱਕੋ ਦਮ ਪੋਤਾ ਉੱਠ ਕੇ ਜਿਹੜਾ ਵਾ ਬਾਹਰ ਆ ਗਿਆ ਤੇ ਮਾਤਾ ਜੀ ਜਿਹੜੇ ਆ ਉਹ ਚਾਹ ਬਣਾ ਰਹੇ ਸੀਗੇ ਕਿ ਸ਼ੁਕਰ ਹੈ ਕਿ ਰੱਬ ਦਾ ਜਾਨੀ ਨੁਕਸਾਨ ਨਹੀਂ ਪਾਇਆ। ਮੈਂ ਤਸਵੀਰਾਂ ਇੱਕ ਵਾਰੀ ਫੇਰ ਦਿਖਾਣਾ ਚਾਹੂੰਗਾ ਕਿ ਇਕੱਲੇ ਇਸੇ ਕਮਰੇ ਦਾ ਹਾਲ ਨਹੀਂ, ਬਾਕੀ ਕਮਰੇ ਵੀ ਜਿਹੜੇ ਆ ਉਹ ਅ, ਜਿਹੜੀਆਂ ਛੱਤਾਂ ਉਹਨਾਂ ਦੀਆਂ ਡਿੱਗੀਆਂ ਹੋਈਆਂ, ਕਿ ਬਾਕੀ ਜਿਹੜੀ ਆ ਛੱਤਾਂ ਵੀ ਜਿਹੜੀਆਂ ਵਾ ਉਹ ਕਿਸੇ ਵੇਲੇ ਵੀ ਜਿਹੜੀਆਂ ਡਿੱਗ ਸਕਦੀਆਂ ਵਾ, ਕਿਉਂਕਿ ਲਗਾਤਾਰ ਬਰਸਾਤ ਜਿਹੜੀ ਆ ਉਹ ਹੋ ਰਹੀ ਆ। ਬਾਲੇ ਦੀਆਂ ਜਿਹੜੀਆਂ ਉਹ ਛੱਤਾਂ ਵਾ। ਤੇ ਮੈਂ ਰਸੋਈ ਜਿਹੜੀ ਆ, ਮਾਤਾ ਜੀ ਦੀ ਰਸੋਈ ਵੀ ਦਿਖਾਉਣਾ ਚਾਹਾਂਗਾ ਕਿ ਇਹ ਵੀ ਬਿਲਕੁਲ ਇਸ ਟਾਈਮ ਉਹ ਖਤਮ ਹੋ ਚੁੱਕੀ ਆ, ਕਿ ਕਿਸੇ ਵੇਲੇ ਵੀ ਅਹ, ਪੂਰੀ ਦੀ ਪੂਰੀ ਛੱਤ ਜਿਹੜੀ ਆ ਉਹ ਥੱਲੇ ਆ ਸਕਦੀ, ਕਿਉਂਕਿ ਅਹ, ਬਾਲਿਆਂ ਵਾਲੀ ਛੱਤ ਆ। ਤੁਸੀਂ ਦੇਖ ਰਹੇ ਹੋ ਕਿ ਇੱਥੇ ਅ, ਇੱਟਾਂ ਜਿਹੜੀਆਂ ਉੱਤੋਂ ਆ ਕੇ ਡਿੱਗੀਆਂ ਵਾ ਤੇ ਇਹ ਜਾਨੀ ਨੁਕਸਾਨ ਜਿਹੜਾ ਨਹੀਂ ਹੋ ਪਾਇਆ, ਕਿਉਂਕਿ ਅਮ, ਇਸ ਟਾ- ਉਸ ਟਾਈਮ ਮਾਤਾ ਜੀ ਜਿਹੜੇ ਆ ਉਹ ਬਾਹਰ ਨੂੰ ਗਏ ਹੋਏ ਸੀਗੇ ਤੇ ਅ, ਪੋਤਾ ਉਹਨਾਂ ਦਾ ਜਿਹੜਾ ਕਮਰੇ ਦੇ ਵਿੱਚ ਜਿਹੜਾ ਪਿਆ ਹੋਇਆ ਸੀਗਾ। ਜਦੋਂ ਉਹ ਅ, ਇੱਕ ਇੱਟ ਜਿਹੜੀ ਆ ਥੱਲੇ ਡਿੱਗੀ ਤੇ ਹੌਲੀ ਹੌਲੀ ਇੱਟਾਂ ਡਿੱਗਣੀਆਂ, ਪੋਤਾ ਉਹਨਾਂ ਦਾ ਜਿਹੜਾ ਵਾ ਬਾਹਰ ਨਿਕਲ ਕੇ ਭੱਜ ਕੇ ਆ ਗਿਆ ਤੇ ਜਾਨੀ ਨੁਕਸਾਨ ਨਹੀਂ ਹੋ ਪਾਇਆ। ਤੇ ਮਾਤਾ ਜੀ, ਅ, ਕੋਈ ਅ, ਕੀ ਕਹਿਣਾ ਚਾਹੋਗੇ ਸਰਕਾਰ ਨੂੰ ਕਿ ਕੋਈ ਮਦਦ ਕਿਸੇ ਵੱਲੋਂ ਅ, ਹੋ ਸਕੇ?
ਹਾਂਜੀ, ਕਿੰਨੇ ਜੇ ਕਿਸੇ ਵੱਲੋਂ ਮਦਦ ਹੋ ਜੇ ਤੇ ਮੇਰਾ ਕੋਠਾ ਬਣ ਜੂ, ਕੁੱਲੇ ਬਣ ਜਾਣਗੇ।
ਹਾਂ।
ਹੋਰ ਸਾਨੂੰ ਕਿਸੇ ਦੀ ਲੋੜ ਨਹੀਂ। ਰੋਟੀ ਪਾਣੀ ਚਲ ਮਾਲਕ ਜਿਹੜਾ ਦੇਈ ਜਾਂਦਾ, ਖਾਈ ਜਾਂਦੇ ਆ।
ਕਿਹਨੂੰ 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 ਅ, ਸੁਨੇਹਾ ਕਿਹਨੂੰ ਲਾਣਾ ਚਾਹੁੰਦੇ ਹੋ ਕਿ ਮਦਦ ਜਿਹੜੀ ਆ ਉਹ ਕੀਤੀ ਜਾਵੇ?
ਇਹ ਹੁਣ ਤੁਹਾਨੂੰ ਪਤਾ ਕਿਹਨੂੰ ਮੈਂ ਕਿਹਨੂੰ ਕਹਿ ਵਾਂ। ਹੋਰ ਇਹ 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 ਤੁਸੀਂ ਮਿਹਰਬਾਨੀ ਕਰਨੀ ਆ।
ਤੁਸੀਂ ਦੇਖਿਆ ਕਿ ਅ, ਮਾਤਾ ਜੀ ਸਾਡੇ ਅ, ਰਾਹੀ ਵੀ ਸੁਨੇਹਾ ਜਿਹੜਾ ਪਹੁੰਚਾ ਰਹੇ ਆ ਕਿ ਜੇ ਅ, ਸਰਕਾਰ ਉਹਨਾਂ ਵੱਲ ਧਿਆਨ ਦੇਵੇ ਜਾਂ ਕੋਈ ਐਨ ਜੀ ਓ ਜਿਹੜਾ ਵਾ ਉਹ ਉੱਠ ਕੇ ਇਹਨਾਂ ਵੱਲ ਧਿਆਨ ਦੇਵੇ, ਕਿਉਂਕਿ ਮਾਤਾ ਜੀ ਦਾ ਕਹਿਣਾ ਕਿ ਮੈਂ ਬਜ਼ੁਰਗ ਵਾਂ ਤੇ ਮੈਂ ਇਕੱਲੀ ਜਿਹੜੀ ਆ ਕੰਮ ਜਿਹੜੀ ਆ ਘਰ ਦਾ, ਲੋਕਾਂ ਦਾ ਜਿਹੜਾ ਘਰ ਜਾ ਕੇ ਕੰਮ ਕਰਦੀ ਆ, ਭਾਂਡੇ ਮਾਂਜਦੀ ਆ, ਗੁਜ਼ਾਰਾ ਕਰਦੀ ਆ ਤੇ ਇੰਨੇ ਪੈਸੇ ਜਿਹੜੇ ਨਹੀਂ ਮਿਲਦੇ ਜਿਹਦੇ ਨਾਲ ਛੱਤਾਂ ਜਿਹੜੀਆਂ ਵਾ ਉਹ ਮੈਂ ਦੁਬਾਰਾ ਬਣਾ ਸਕਾਂ। ਤੇ ਸਰਕਾਰ ਨੂੰ ਵੀ ਇਹ ਗੁਹਾਰ ਲਗਾ ਰਹੇ ਆ ਕਿ ਸਰਕਾਰ ਜੇ ਕੁਝ ਮਦਦ ਕਰ ਸਕੇ ਜਾਂ ਕੋਈ ਹੋਰ ਐਨ ਜੀ ਓ ਵਗੈਰਾ ਆ ਕੇ ਇੱਥੇ ਮਦਦ ਕਰਨ, ਜਿਸ ਨਾਲ ਉਹ ਦੁਬਾਰਾ ਆਪਣੀ ਛੱਤਾਂ ਜਿਹੜੀਆਂ ਵਾ ਛੱਤ ਸਕਣ ਤੇ ਆਰਾਮ ਦੇ ਨਾਲ ਉਹ ਇੱਥੇ ਆਪਣੀ ਜ਼ਿੰਦਗੀ ਜਿਹੜੀ ਆ ਬਤੀਤ ਕਰ ਸਕਣ, ਕਿਉਂਕਿ ਛੱਤ ਡਿੱਗਣ ਨਾਲ ਹੁਣ ਇਹ ਮਾਤਾ ਜੀ ਦੱਸ ਰਹੇ ਨੇ ਕਿ ਉਹ ਆਪਣੇ ਗੁਆਂਢੀਆਂ ਦੇ ਘਰ ਜਿਹੜਾ ਵਾ ਸਮਾਨ ਉਹਨਾਂ ਨੇ ਰੱਖਿਆ ਹੋਇਆ ਤੇ ਉਹਦੇ ਉੱਤੇ ਤਰਪਾਲ ਜਿਹੜੀ ਆ ਪਾਈ ਹੋਈ ਆ ਤੇ ਰਹਿਣਾ ਜਿਹੜਾ ਵਾ ਮੁਸ਼ਕਲ ਜਿਹੜਾ ਉਹ ਹੋਇਆ ਹੈ, ਕਿਉਂਕਿ ਜੇ ਆਂਢ ਗੁਆਂਢ ਵੀ ਜੇ ਇਹ ਰਹਿੰਦੇ ਆ, ਕਮ ਸੇ ਕਮ ਦੋ ਚਾਰ ਦਿਨ, ਪੰਜ ਦਿਨ ਕੋਈ ਰੱਖ ਸਕਦਾ, ਉਸ ਤੋਂ ਬਾਅਦ ਕੋਈ ਨਹੀਂ ਰੱਖ ਸਕਦਾ। ਤੇ ਅਸੀਂ ਵੀ ਮੀਡੀਆ ਰਾਹੀਂ ਇਹ ਗੁਹਾਰ ਲਗਾਉਂਦੇ ਆ ਕਿ ਬਜ਼ੁਰਗ ਮਾਤਾ ਵੱਲ ਜਿਹੜਾ ਵਾ ਉਹ ਧਿਆਨ ਦਿੱਤਾ ਜਾਵੇ। ਕੋਈ ਵੀ ਮਦਦ ਜਿਹੜੀ ਆ ਕਰਨਾ ਚਾਹੇ ਉਹ ਮਾਤਾ ਨਾਲ ਸੰਪਰਕ ਕਰ ਸਕਦਾ ਤੇ ਆ ਕੇ ਜਿਹੜੀਆਂ ਛੱਤਾਂ ਜਿਹੜੀਆਂ ਵਾ ਉਹ ਦੁਬਾਰਾ ਰਿਪੇਅਰ ਜਿਹੜੀਆਂ ਵਾ ਉਹ ਕਰਵਾਈਆਂ ਜਾ ਸਕਦੀਆਂ, ਜਾਂ ਸਰਕਾਰ ਜਿਹੜੀ ਆ ਉਹ ਵੀ ਮਦਦ ਜਿਹੜੀ ਆ ਇਹਨਾਂ ਦੀ ਕਰ ਸਕਦੀ, ਕਿਉਂਕਿ ਅ, ਬਰਸਾਤਾਂ ਜਿਸ ਤਰ੍ਹਾਂ ਪੈ ਰਹੀਆਂ ਕਿ ਪਹਿਲੇ ਵੀ ਮੈਂ ਜਿਸ ਤਰ੍ਹਾਂ ਦੱਸਿਆ ਕਿ ਬਰਸਾਤਾਂ ਪੈਣ ਦੇ ਨਾਲ ਸਭ ਤੋਂ ਜ਼ਿਆਦਾ ਨੁਕਸਾਨ ਅ, ਗਰੀਬ ਲੋਕਾਂ ਨੂੰ ਜਿਹੜਾ ਉਹ ਹੁੰਦਾ ਹੈ, ਜਿਹੜਾ ਕਿ ਜਿਸ ਤਰ੍ਹਾਂ ਕਿ ਇਹ ਮਾਤਾ ਜੀ ਜਿਹੜੇ ਗਰੀਬ ਆ, ਜਿਹੜਾ ਇਹਨਾਂ ਦੀ ਜਿਹੜੀਆਂ ਵਾ ਛੱਤਾਂ ਜਿਹੜੀਆਂ ਬਿਲਕੁਲ ਡਿੱਗ ਚੁੱਕੀਆਂ ਤੇ ਹੁਣ ਵੀ ਇਹ ਅ, ਮੀਂਹ ਦੇ ਵਿੱਚ ਜਿਹੜਾ ਵਾ ਉਹ ਕਦੀ ਇੱਧਰ ਤੁਰੇ ਫਿਰਦੇ ਆ, ਕਦੀ ਉੱਧਰ ਤੁਰੇ ਫਿਰਦੇ ਆ। ਹੁਣ ਦੇਖਣਾ ਇਹ ਹੋਵੇਗਾ ਕਿ ਕੌਣ ਇਹਨਾਂ ਦੇ ਲਈ ਅ, ਮਦਦਗਾਰ ਬਣ ਕੇ ਅੱਗੇ ਆਂਦਾ ਹੈ ਕਿ ਜਿਹੜਾ ਇਹਦੀ ਇਹਨਾਂ ਦੀ ਮਦਦ ਕਰਨ ਤੇ ਛੱਤਾਂ ਜਿਹੜੀਆਂ ਉਹ ਦੁਬਾਰਾ ਅ, ਬਣ ਸਕਣ ਜਾਂ ਰਿਪੇਅਰ ਜਿਹੜੀਆਂ ਛੱਤਾਂ ਉਹ ਹੋ ਸਕਣ। Kapurthala ਤੋਂ ਕੈਮਰਾਮੈਨ ਰਿੰਦਰ ਰਾਜੂ ਦੇ ਨਾਲ ਗਗਨ ਬਹਿਲ ਦੀ ਰਿਪੋਰਟ, Dainik Savera ਟੀਵੀ, Kapurthala.